ਓਏ ਆ ਗਈ ਰੋਡ ਵਿੱਚ ਦੀ ਲਾਰੀ, ਉਹ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਤੇ ਧੱਕਾ ਲਾਉਂਦੀ ਫਿਰੇ ਸਵਾਰੀ। ਕੱਲ ਦਾ ਪਤਾ ਨਹੀਂ ਕੀ ਹੋਇਆ, ਕੋਈ ਪਹਿਲਾਂ ਸਟੂਡੈਂਟ ਸੀਗੇ, ਫਿਰ ਆ ਪੁਲਿਸ ਮੁਲਾਜ਼ਮ ਸਾਡਾ ਖਹਿੜਾ ਨਹੀਂ ਛੱਡਦੇ। ਆ ਰਹਿੰਦਾ ਖੁੰਦਾ ਸਰਕਾਰ ਨੇ ਫਾਨਾ ਹੋਰ ਸਾਡੇ ਫਸਾਤਾ ਹੈ, ਚੱਕ ਕੇ ਹੁਣ ਆਹ ਸਾਰਾ ਪੰਜਾਬ ਦੀਆਂ ਤਾਂ ਬੁੜੀਆਂ ਨੂੰ ਫ੍ਰੀ ਕਰਤਾ। ਅਸੀਂ ਦੱਸ ਕਿੱਥੋਂ ਦੋ ਰੁਪਏ ਲਿਆ ਕੇ ਫਿਰ ਉਦੋਂ ਜੀਐਮ ਸਾਨੂੰ ਗਾਲਾਂ ਕੱਢਦਾ ਸ਼ਾਮ ਨੂੰ ਵੀ ਸੇਲ ਨਹੀਂ ਹੁੰਦੀ। ਸੇਲ ਕਿੱਥੋਂ ਹੋਣੀ ਹੈ? ਕਿਉਂ ਵੀ ਬੁੱਟਿਆ?
ਸਹੀ ਹੈ ਬੋਗੇ।
ਹਾਂ, ਆਹ ਦੇਖ ਲੈ ਕੱਲ ਦਾ ਹਾਲ ਆਪਣਾ, ਮੰਦਾ ਇੰਨਾ ਚੱਲੀ ਜਾਂਦਾ।
ਬੋਗਿਆ ਪਤਾ ਨਹੀਂ ਕਿਹੜਾ ਮੱਥੇ ਲੱਗਿਆ, ਉਹ ਸਾਹਮਣੇ ਵੀ ਜਨਾਨੀਆਂ ਹੀ ਖੜੀਆਂ।
ਹੈ ਲੈ ਕਰ ਲੈ ਘਿਓ ਨੂੰ ਭਾਂਡਾ, ਕਿੱਥੋਂ ਦੋ ਰੁਪਏ ਕਮਾਵਾਂਗੇ?
ਸਾਹਮਣੇ ਵੀ ਜਨਾਨੀਆਂ ਹੀ ਖੜੀਆਂ, ਪਤਾ ਨਹੀਂ ਕਿਹੜਾ ਮੱਥੇ ਲੱਗਿਆ ਤੜਕੋ ਤੜਕੀ।
ਤੇਲ ਵਾਲਾ ਪਹਿਲਾਂ ਪੰਪ ਵਾਲਾ ਚੀਕਾਂ ਮਾਰੀ ਜਾਂਦਾ,
ਇਹ ਤਾਂ ਪਹਿਲਾਂ ਨਹੀਂ ਸੂਤ ਆਉਂਦੀਆਂ ਸੀ, ਹੋਰ ਸਿਰ ਚੜਾ ਦੀਆਂ ਸਰਕਾਰ ਨੇ।
ਹੋਰ ਸਿਰ ਚੜਾਤੀਆਂ। ਦੱਸ
ਖਾਮ ਖਾ ਦੀ ਲੜਾਈ ਵਾਸਤੇ ਕੰਡਕਟਰੀ ਤੇ ਡਰਾਈਵਰੀ।
ਮੋੜ ਮਾਨਸਾ, ਬੁਢਲਾਡਾ, ਬੇਟਾ, ਜੀਂਦ, ਜੈਖਲ, ਟਵਾਣਾ, ਨਵਾਨਾ, ਰੋਹਤਕ, ਬਹਾਦਰਗੜ੍ਹ, ਸਕੂਰਬਤੀ, ਕਿਸ਼ਨਗੰਜ, ਦਿੱਲੀ, ਮਥੁਰਾ, ਆਗਰਾ, ਗਵਾਲੀਅਰ, ਝਾਂਸੀ, ਬੀਨਾ, ਖੰਡਵਾ, ਬੜੌਦਾ, ਦਾਦਰ, ਬੰਬੇ, ਪਟਿਆਲਾ, ਸਠਿਆਲਾ, ਜੰਡਿਆਲਾ, ਗੁਰੂ ਕਾ ਅੰਮ੍ਰਿਤਸਰ, ਹਰੀਕੇ, ਤੈਂਤਨ, ਮੁੱਦਕੀ, ਤਲਵੰਡੀ, ਜੀਰਾ। ਆਜੋ ਆਜੋ, ਇੱਥੇ ਕਿਤੇ ਨਹੀਂ ਜਾਣੀ ਇਹ।
ਅਰੇ ਹੋਵੇ ਗੈਂਡੇ ਜਿਹੇ ਵਾਲਿਆ, ਬੱਸ ਚੜ ਜਾਂਦੇ।
ਉਹ ਖੜ ਜਾ ਬੀਬੀ, ਮਰੇ ਹੋਏ ਨੇ ਪਾਸੇ। ਤੜਕੇ ਤੜਕੇ ਦਿਨ ਪਹਿਲਾਂ ਹੀ ਬ- ਇਹ ਸਿਆਪਾ, ਪਹਿਲਾਂ ਪੁਲਿਸ ਦੇ ਸਟੂਡੈਂਟ ਨਹੀਂ ਲੋਟ ਆਉਂਦੇ ਸੀ, ਹੁਣ ਇਹਦਾ ਹੁੰਦਾ ਸਿਆਪਾ ਸਾਡੇ ਹੋਰ ਸਿਆਪਾ ਮੱਚ ਜਾਂਦੇ ਵੇਖ ਕੇ।
ਨਹੀਂ ਕਿਵੇਂ ਪਰ ਉਹੀ ਮੱਚ ਜਾਂਦੇ ਵੇਖ ਕੇ। ਚੜਨਾ ਨਹੀਂ ਫਿਰ ਤੇ ਬੁੜੀਆਂ ਨੇ ਕਿੱਥੇ ਜਾਣਾ?
ਹਾਂ, ਟਿਕਟ ਲੈਣੀ ਨਹੀਂ, ਕਰਨੀ ਨਹੀਂ ਹੋਈ ਤੁਸੀਂ।
ਕਿਵੇਂ ਨਹੀਂ ਲੈਣੀ ਟਿਕਟ?
ਹਾਂ, ਅੱਗੇ ਕਦੀ ਅੱਗੇ ਦੇ ਕਦੀ ਜਾਂਦੀਆਂ ਨਹੀਂ ਜਦੋਂ ਪੈਸੇ ਲੱਗਦੇ ਸੀ, ਹੁਣ ਫ੍ਰੀ ਕਰਤਾ ਤਾਂ ਕੰਡਕਟਰ ਬਣਾਤਾ ਸਾਡੇ ਜਵਾਕਾਂ ਕਨੀ ਰਹਿਮ ਕਰੋ ਤੁਸੀਂ।
ਕਿਵੇਂ ਲੜਦਾ ਰਹਿੰਦਾ ਸਾਰਾ ਦਿਨ? ਆਹੋ, ਨਹੀਂ ਇਹਨੂੰ ਕਿੱਥੋਂ ਕੰਡਕਟਰ ਬਣਾ ਕੇ ਬਾਹਰ ਨਹੀਂ, ਇਹਨੂੰ ਬੋਲਣਾ ਆਉਂਦਾ ਨਹੀਂ ਇਹਨੂੰ। ਤੈਨੂੰ ਬੋਲਣਾ ਤਾਂ ਤੈਨੂੰ ਆਉਂਦਾ ਨਹੀਂ ਬੁੜੀਆਂ ਨਾਲ।
ਬੋਲਣਾ ਬੀਬੀ, ਹੁਣ ਆਰਤੀ ਕਰਾਂ ਤੁਹਾਡੀ ਮੈਂ?
ਤੇ ਹੋਰ ਕਿਵੇਂ ਮਾਵਾਂ ਨੂੰ ਚੜਾਉਂਦੇ ਹੁੰਦੇ ਲੋਕ? ਤੂੰ ਤੂੰ ਗਲ ਪੈਂਦਾ ਇੱਥੇ ਆ ਕੇ ਸਾਡੇ।
ਗੱਲ ਕੀ, ਕੋਈ ਸਵਾਰੀ ਵੀ ਆਵੇ, ਅਸੀਂ ਬੱਚੇ ਨਹੀਂ ਪਾਲਣੇ ਮਾਤਾ ਆਪਦੇ?
ਤੇ ਸਵਾਰੀਆਂ ਅਸੀਂ ਤਾਂ ਨਹੀਂ ਲੈ ਕੇ ਦੇਣੀਆਂ, ਤੇਰੀ ਮਿਠਾਸ ਨੂੰ ਆਉਣੀਆਂ ਸਵਾਰੀਆਂ, ਤੇਰੀ ਅਦਬ ਨੂੰ ਨਹੀਂ ਆਉਣੀਆਂ।
ਮਿਠਾਸ ਨੂੰ ਕੀ ਮਿਠਾਸ? ਸਾਰਾ ਫ੍ਰੀ ਕਰਕੇ ਤੁਸੀਂ ਆ ਜਾਂਦੀਆਂ ਤੜਕੇ ਤੇ ਸਾਰਾ ਦਿਨ ਸਾਡਾ ਬੇਕਾਰ ਜਾਂਦਾ।
ਆਉਂਦਾ ਤੂੰ ਤਾਂ ਸਾਡੇ ਉਂਗਲਾਂ ਦੇ ਗਲ ਪੈ ਗਿਆ। ਕਿਤੇ ਤਾਂ ਕਹਿੰਦੇ ਲੈ ਜਾਓ ਭਾਈ ਬਹਿ ਜਾਓ, ਤੇ ਕਿੱਥੇ ਤੋਂ ਤੋਂ ਚੜ ਗਈਆਂ, ਤੂੰ ਤਾਂ ਬ੍ਰੇਕਾਂ ਹੀ ਭੱਜ ਗਏ।
ਆ ਜਾਓ ਭਾਈ ਬਹਿ ਜਾਓ ਤਾਂ ਕਹੀਏ ਜੇ ਤੁਸੀਂ ਕਿਰਾਇਆ ਲਾਉਣਾ ਪੰਜੀ ਤੁਸੀਂ ਦੇਣੀ ਨਹੀਂ।
ਕਿਰਾਇਆ ਅਸੀਂ ਕਿਉਂ ਲੱਗ ਸਾਡੇ ਤੇ ਭਗਵੰਤ ਮਾਨ ਮੰਤਰੀ ਨੇ ਫ੍ਰੀ ਬੱਸਾਂ ਕਰਤੀਆਂ ਸਾਡੇ ਵਾਸਤੇ, ਉਹਨਾਂ ਨੇ ਸਾਡੇ ਵਾਸਤੇ ਕੀਤੀਆਂ।
ਕਰਤੀਆਂ ਫ੍ਰੀ ਭਗਵੰਤ ਮਾਨ ਨੇ ਬੱਸਾਂ ਫ੍ਰੀ। ਹਾਂ, ਸਾਡਾ ਉਹ ਜੀਐਮ ਜਿਹੜਾ ਸਾਡਾ ਲਹੂ ਪੀਂਦਾ ਸ਼ਾਮ ਨੂੰ ਅੱਡੇ 'ਚ, ਉਹ ਦੇਖਿਆ ਕਰੋ ਆ ਕੇ ਤੁਸੀਂ।
ਤੇ ਤੂੰ ਆਦੇ ਜੀਐਮ ਨਾਲ ਤੂੰ ਨਿਬੜ, ਅਸੀਂ ਤਾਂ ਨਹੀਂ ਨਿਬੜਨਾ ਗਾ। ਕਨੈਕਟਰੀ ਤੂੰ ਕਰਦਾ, ਅਸੀਂ ਨਹੀਂ ਕਰਦੀਆਂ।
ਨਿਬੜਨਾ। ਚੱਲ ਬੀਬੀ ਪਿੱਛੇ ਹੋ ਕੇ ਬਹਿ ਜਾ, ਕੋਈ ਨਹੀਂ ਕਿੱਥੇ ਜਾਣਾ, ਕੋਈ ਨਹੀਂ ਦੇਖਦੇ ਆ, ਬਹਿ ਜਾ ਪਿੱਛੇ ਜਾ ਕੇ।
ਮੈਂ ਤਾਂ ਇੱਥੇ ਬੈਠੂੰਗੀ, ਮੈਂ ਤਾਂ ਇਸ ਸੀਟ ਤੇ ਬੈਠੂੰਗੀ।
ਇੱਥੇ ਨਹੀਂ ਬਹਿਣਾ, ਸਾਡੀ ਸੀਟ ਹੁੰਦੀ, ਪਿੱਛੇ ਜਾ ਕੇ ਬਹਿ ਜਾ ਤੂੰ।
ਲੈ ਇੱਕ ਡਰਾਈਵਰ ਦੀ ਹੋ ਗਈ ਕੰਜਰ ਦੀ, ਇੱਕ ਤੇਰੀ ਕੰਡਕਟਰ ਦੀ ਹੋ ਗਈ। ਕੀ ਗੱਲ, ਬੁੜੀਆਂ ਕਿੱਥੇ ਜਾ ਕੇ ਬਹਿਣ?
ਉਹ ਬੀਬੀ ਸਾਰੀ ਬੱਸ ਖਾਲੀ ਵੀ, ਜ਼ਰੂਰੀ ਤਾਂ ਨਹੀਂ ਇੱਥੇ ਹੀ ਬਹਿਣਾ ਹੈ।
ਮੈਂ ਤਾਂ ਇੱਥੇ ਹੀ ਬੈਠੂੰਗੀ।
ਪਤਾ ਨਹੀਂ ਕਿਹੜਾ ਮਨੂਸ ਮੱਥੇ ਲੱਗਿਆ। ਉਹ ਬਹਿ ਜਾਂਦੇ ਯਾਰ, ਜਿੱਥੇ ਬਹਿੰਦੀਆਂ ਇਹਨਾਂ ਦੀ ਗਿੱਚੇ ਪਿੱਛੇ ਮੱਥ ਹੁੰਦੀ ਆ, ਬਹਿ ਜਾਂਦੇ।
ਮੈਂ ਡਰਾਈਵਰ ਹੈ, ਤੇਰੀ ਮਾਂ ਦੀ ਗਿੱਚੀ ਪਿੱਛੇ ਮੱਤ ਹੈ ਕਿ ਤੇਰੀ ਭੈਣ ਦੀ ਗਿੱਚੀ ਪਿੱਛੇ ਮੱਤ ਹੈ? ਹੈਂ? ਤੂੰ ਸਾਨੂੰ ਹੈ ਨਾ ਬੋਲਦਾ, ਬੱਸ ਨਹੀਂ ਚੜਾਉਂਦਾ ਤੇ ਰੋਕਣ ਦਾ ਫਰਜ਼ ਨਹੀਂ ਬਣਦਾਗਾ? ਕੰਡਕਟਰ ਸੀਟਾਂ ਪਿੱਛੇ ਮਾਰਦਾ ਫਿਰਦਾ ਤੇ ਤੂੰ ਗਾਂਹ ਨੂੰ ਦਵੱਲੀ ਜਾਂਦਾ, ਅਸੀਂ ਕਾਹਤੇ ਚੜ ਕੇ ਜਾਈਏ? ਹੈਂ? ਦਾਰੂ ਪੀ ਪੀ ਕੇ ਤੇ ਡਰਾਈਵਰੀ ਕਰਨ ਬਹਿ ਜਾਂਦੇ, ਬੈਠਣ ਦਾ ਸੀਟ ਤੇ ਚੱਜ ਨਹੀਂ ਆਉਂਦਾ ਤੇ ਪਹਿਲਾਂ ਸ਼ੀਸ਼ੇ ਸੈੱਟ ਕਰਨ ਬਹਿ ਜਾਂਦੇ ਜਨਾਨੀਆਂ ਤੇ। ਪਹਿਲਾਂ ਪਿੱਛੇ ਵੇਖ ਕੇ ਬੱਸ 'ਚ ਕੀ ਬੈਠਾ, ਬੁੜੀਆਂ ਬੈਠੀਆਂ ਤੇ ਕੁੜੀਆਂ ਬੈਠੀਆਂ।
ਲੈ ਵੀ ਮਾਤਾ, ਬੋਣੀ ਤਾਂ ਮੈਨੂੰ ਦਿਖੀ ਜਾਂਦੀ, ਲਿਆ ਆਧਾਰ ਕਾਰਡ ਫੜਾ ਤੇਰਾ ਕਰਾਂ।
ਲੈ ਤੈਨੂੰ ਐਡੀ ਵੱਡੀ ਮੈਂ ਨਹੀਂ ਬੈਠੀ ਦੀਂਦੀ ਕਿ ਤੂੰ ਆਧਾਰ ਕਾਰਡ ਮੰਗਦਾ ਮੈਥੋਂ।
ਓ ਬੀਬੀ, ਤੂੰ ਜਾਣਾ ਹੈ ਕਿ ਸਫ਼ਰ ਨਿਬੇੜਨਾ ਕਿ ਨਹੀਂ? ਆਧਾਰ ਕਾਰਡ ਤਾਂ ਦੇਣਾ ਹੀ ਪਊਗਾ ਜੇ ਫ੍ਰੀ ਜਾਣਾ ਤਾਂ। ਮੈਨੂੰ ਕੀ ਪਤਾ ਤੂੰ ਕਿੱਥੋਂ ਦੀ, ਕਿਹੜੀ ਸਟੇਟ ਤੋਂ ਆਈ ਹੈ।
ਮੈਂ ਕੋਲ ਆਧਾਰ ਆਧੂਰ ਕਾਰਡ ਹੈ ਨਹੀਂ, ਮੈਂ ਸਾਹਮਣੇ ਬੈਠੀ ਦੀਂਦੀ ਆ ਤੈਨੂੰ।
ਜੇ ਨਹੀਂ ਹੈਗਾ ਆਧਾਰ ਕਾਰਡ ਤਾਂ ਬੀਬੀ ਤੇਰੇ ਮੈਂ ਤੂੰ ਥੱਲੇ ਉਤਰ ਜਾ ਬੱਸ ਤੋਂ ਸਾਡਾ।
ਆ ਨੀ ਮੈਂ ਥੱਲੇ ਉੱਤਰ ਦੇਗੀ, ਤੇਰੇ ਪਿਓ ਦਾ ਰਾਜ ਹੈ? ਤੇਰੀ ਮਾਂ ਦੀ ਬੱਸ ਹੈ ਕਿ ਤੇ ਪਿਓ ਦੀ ਬੱਸ ਬਣਾਈ ਵੀ ਹੈ? ਮੈਂ ਨਹੀਂ
ਉਹ ਪਿਓ ਦੀ ਬੱਸ ਅਸੀਂ ਚਲਾਉਣੇ, ਸਾਡੀ ਜ਼ਿੰਮੇਵਾਰੀ ਹੁੰਦੀ ਹੈ। ਤੂੰ ਟਿਕਟ ਤਾਂ ਟਿਕਟ ਤੇ ਆਧਾਰ ਕਾਰਡ ਦੀ ਕਰੂੰਗਾ ਤੇਰਾ ਪਾਸ, ਆਧਾਰ ਕਾਰਡ ਤਾਂ ਦੇਂਗੇ ਕਿ ਨਹੀਂ?
ਆਧਾਰ ਕਾਰਡ ਤੈਨੂੰ ਭਾਲਦਾ ਆਧਾਰ ਕਾਰਡ ਮੇਰੇ ਕੋਲ ਆ ਲੈ, ਮੇਰੇ ਮੁੰਡੇ ਦਾ ਨੰਬਰ ਤੇ ਤੇ ਫੋਨ ਕਰ ਲੈ।
ਆ ਨੰਬਰ ਨੰਬਰ ਮੈਂ ਕੀ ਨੰਬਰਾਂ ਤੋਂ ਸਿਰ 'ਚ ਮਾਰਨਾ? ਤੂੰ ਆਧਾਰ ਕਾਰਡ ਫੜਾ ਨਹੀਂ ਬੀਬੀ।
ਮੈਂ ਤਾਂ ਲੜਾ ਨਹੀਂ ਤੁਰਦਾ ਲੱਗਾ ਇੱਥੋਂ, ਭਾਲਦਾ ਖਾ ਕੇ ਭੁੱਕੀ ਰੱਜ ਕੇ ਤੇ ਆ ਕੇ ਕੀ ਕਰਦਾ ਬੁੜੀਆਂ ਦੇ ਲੀਡਰੀ।
ਭੁੱਕੀ ਤੂੰ ਸਾਨੂੰ ਦੇ ਕੇ ਜਾਨੀ ਐ।
ਡਰਾਈਵਰ ਕੰਡਕਟਰ ਭਾਉਂਦੇ ਕਾਹਦੇ ਵਾਸਤੇ ਨੇ ਬੁੜੇ ਨੂੰ? ਆ ਜਾਓ ਬਾਪੂ ਜੀ, ਆ ਜਾਓ, ਆ ਜਾਓ, ਬਹਿ ਜਾਓ। ਬੁੜੀਆਂ ਨੂੰ ਵੇਖ ਕੇ ਮੱਥੇ ਵੱਟ ਪਾ ਲੈਂਦੇ, ਤੇਰੇ ਵਰਗਾ ਕੀ ਗੱਲ ਹੈ?
ਬਾਪੂ ਨੇ ਪੰਜਾਹ ਦਾ ਨੋਟ ਦੇਣਾ ਹੁੰਦਾ ਸਾਨੂੰ।
ਹੁੰਦਾ ਬਾਪੂ ਨੇ, ਬਾਪੂ ਨੇ ਚਮਚਾ ਖੋਣਾ ਹੁੰਦਾ।
ਚੱਲ ਬੀਬੀ, ਸਾਡਾ ਅਸੀਂ ਗਾਂਹ ਜਾ ਕੇ ਟਾਈਮ ਹੋਰ ਵੀ ਚੱਕਣਾ ਬਾਗਾ।
ਤੇਰੇ ਗਾਂਹ ਦਾ ਮੈਂ ਮੈਂ ਤਾਂ ਇੱਥੇ ਮੈਂ ਤਾਂ ਇੱਥੇ ਬਹਿ ਕੇ ਜਾਊਂਗੀ।
ਤੂੰ ਆਧਾਰ ਕਾਰਡ ਫੜਾ, ਤੂੰ ਆਧਾਰ ਕਾਰਡ ਫੜਾ। ਪਹਿਲਾਂ ਤਾਂ ਤੂੰ ਪਹਿਲਾਂ ਤਾਂ ਤੂੰ ਸੀਟ ਮੇਰੀ ਤੇ ਬਹਿ ਗਈ ਐ, ਉੱਤੋਂ ਤੂੰ ਰੋਹ ਮਾਰੀ ਇਹਨੂੰ। ਤੂੰ ਆਧਾਰ ਕਾਰਡ ਦੇਂਗੀ ਕਿ ਨਹੀਂ ਦੇਂਗੀ?
ਲਿਖਾ ਲੈਂਦਾ ਡਰਾਈਵਰ ਦੀ ਸੀਟ, ਇੱਕ ਕੰਡਕਟਰ ਲਿਖਾ ਲੈਂਦਾ। ਬੁੜੀਆਂ ਸਾਡੇ ਵਰਗੇ ਬਜ਼ੁਰਗ ਭਰਾਂ ਦੇ ਗਿੱਟੇ ਡੋਡੇ ਦੁਖੀ ਜਾਂਦੇ, ਉਹਨਾਂ ਤੋਂ ਚੜਿਆ ਉਤਰਿਆ।
ਕਿਹੜੇ ਗਿੱਟੇ ਜਾਉਦੇ ਉਹੀ ਨਹਾ ਕੇ ਤੁਸੀਂ ਤੁਰ ਪੈਂਦੀਆਂ ਤੜਕੇ ਤੜਕੇ, ਪਤਾ ਨਹੀਂ ਫ੍ਰੀ ਬੱਸ ਹੈ। ਬੀਬੀ, ਜਿਆਦਾ ਚੁੱਪ ਕਰਕੇ ਟਿਕਟ ਲੈ ਲਾ। ਘਰੇ ਤੁਹਾਡੇ ਤੋਂ ਨਹਾ ਨਹੀਂ ਜਾਣਾ। ਹੁਣ ਤੂੰ ਕਹੀ ਨੇ ਮੈਂ ਨਹਾਉਣ ਚੱਲੀ ਐ, ਕਦੇ ਕਿਸੇ ਡੇਰੇ ਤੇ ਟੋਭੇ ਤੇ ਨਹਾਉਣ ਚੱਲੀ ਐ, ਕਦੇ ਕਿਸੇ ਬਾਬੇ ਦੇ ਡੇਰੇ ਤੇ। ਅਸੀਂ ਚੁੱਭੀ ਮਾਰ ਕੇ ਆਉਣੀ ਐ, ਆਪਣੀ ਸੁੱਖ ਲਾਉਣੀ ਐ। ਘਰੇ ਕਦੀ ਨਹਾਉਂਦੀਆਂ ਨਹੀਂ ਗੀਆਂ। ਜਦੋਂ ਦੀ ਫ੍ਰੀ ਯਾਤਰਾ ਹੋਈ ਐ, ਮੂੰਹ ਚੱਕ ਕੇ ਤੜਕੀ ਜਾ ਕੇ ਬਹਿ ਨੇ ਲੈ ਕੇ ਝੋਲਾ ਇੱਥੇ।
ਤਾਰ ਥੱਲੇ ਯਾਰ ਇਹਨੂੰ ਬਾਂਹ ਫੜ ਕੇ ਐਵੇਂ ਬੈਂਸੀ ਨਾ, ਹੋਰ ਵੀ ਸਵਾਰੀਆਂ ਬੈਠੀਆਂ, ਟਿਕਟਾਂ ਕੱਟਣੀਆਂ ਉਹਨਾਂ ਦੀਆਂ ਆਪਾਂ।
ਹੋਵੇ ਪਰ ਚਾਚਾ ਜਾ, ਮੈਂ ਜਾਵਾਂ ਉਤਰ ਕੇ। ਤੂੰ ਕੀ ਮੈਨੂੰ ਕੀ ਤਾਰੋਗੇ ਬਾਂਹ ਫੜ ਕੇ? ਮੈਂ ਤਾਂ ਆਪ ਹੀ ਜਾਣੀ ਪਈ ਨੇ ਤੇਰੀ ਮਾਂ ਮੂਹਰੇ ਜਾ ਕੇ ਬੱਸ ਦੇ। ਨਾ ਤੂੰ ਰੋਕ ਕੇ ਕਹੀਂ ਤਾਂ ਜੇ ਜ਼ਰੂਰਤ ਹੈਗੀ ਹੈ ਤਾਂ। ਚਾਰ ਪੁੱਤ ਮੇਰੇ ਆ ਗਏ ਨਾ, ਤੂੰ ਭਾਲਿਆ ਨਹੀਂ ਚਾਉਣਾ ਇੱਥੇ। ਬਣਿਆ ਫਿਰਦਾ ਇੱਥੇ ਵੱਡਾ ਗੁੰਡਾ, ਪੀ ਪੀ ਸ਼ਰਾਬਾਂ ਤੇ ਤੀਵੀਆਂ ਤੇ ਰੋਹ ਮਾਰਦੇ ਆ। ਤੇਰੇ ਬਹਿ ਜੇ ਬੇੜਾ, ਤੂੰ ਇਹੋ ਜਿਹਾ ਮਰ ਜੇ ਪਰੇ, ਕਿੱਥੋਂ ਰੋਡਾ ਤੇ ਰਹੇ ਨਾ ਕੱਖ ਵੀ। ਤੂੰ ਕਿੱਥੋਂ ਰੋਡਾ ਲੱਗਿਆ ਪਿਆ ਇੱਥੇ? ਤੈਨੂੰ ਮੈਂ ਬਣਾਵਾਂ ਇੱਥੇ ਕੰਡਕਟਰ ਹੁਣੇ ਹੀ। ਕਿਵੇਂ ਮਰਦਾ ਇੱਥੇ, ਕਿਵੇਂ ਰੋਡਾ ਲੱਗਿਆ ਵਾ, ਕਿਵੇਂ ਬੁੜੀਆਂ ਨੂੰ ਤਪਾਉਂਦਾ, ਲਹੂ ਪੀਣਾ ਚੜਾ ਦਿੰਦੇ ਆ ਪੀ ਕੇ ਮੂੰਹ ਤੇ ਬੱਸ ਤੇ ਉਹਨੂੰ।
ਯਾਰ ਸਿਆਪਾ ਸਵੇਰੇ ਸਵੇਰੇ ਜਾਨ ਨੂੰ ਪਾਲਿਆ ਤੇ ਉਹਨੂੰ ਇੰਨੀ ਗੱਲ ਕਹਿ ਕੇ ਮਾਤਾ ਨੂੰ, ਮੈਨੂੰ ਤਾਂ ਉਹ ਖੜ ਦਿਮਾਗ ਲੱਗਦੀ ਐ ਇਹ ਯਾਰ। ਕੀ ਸਿਆਪਾ ਪਾਤਾ ਕਿੱਥੇ ਬੁੱਢੀ ਯਾਰ, ਕੀ ਯਾਰ। ਬੀਬੀ ਓਏ ਆ ਬੰਨੇ ਤੇਰੇ ਹੱਥ ਆ, ਬਹਿ ਜਾ ਜਿੱਥੇ ਬਹਿਣਾ, ਜਿੱਥੇ ਜਾਣਾ ਉੱਥੇ ਲਾ ਦਾਂਗੇ, ਜਿਹੜੇ ਮੋੜ ਤੇ ਜਾਣਾ ਲਾ ਦਾਂਗੇ। ਮੇਰੇ ਤੋਂ ਪੈਸੇ ਲੈ ਲਾ ਤੇ ਸਾਡਾ ਖਹਿੜਾ ਛੱਡਾ ਲਾ, ਮੈਂ ਤੇਰੇ ਪੈਰੀ ਹੱਥ ਲਾਉਣਾ। ਆ ਕੇ ਬਹਿ ਜਾ, ਸਿਆਪਾ ਪਾਤਾ।
ਮੈਂ ਨੀ ਜਾਂਦੀ। ਆਹ ਕੰਜਰ ਨੂੰ ਸੰਭਾਲ ਜਿਹੜਾ ਭੌਂਕਦਾ ਕੁੱਤਾ।
ਚੱਲ ਬੱਸ ਨੂੰ ਗਾਲਾਂ ਬਹੁਤ ਕਰਦੀ ਆ ਤੂੰ ਸਾਨੂੰ, ਬਹੁਤ ਇੱਜ਼ਤ ਸਾਡੀ ਬਖਸ਼ਦੀ, ਜਾ ਕੇ ਬਹਿ ਜਾ ਜਿੱਥੇ ਬਹਿਣਾ।
ਆ ਮੇਰੇ ਪੁੱਤਾਂ ਨੂੰ।
ਸਾਡੇ ਭਲਾ ਡਰਾਈਵਰ ਸੀਟ ਤੇ ਬਹਿ ਜਾ ਜਾ ਕੇ ਜਾ।
ਆਜੋ ਮਾਤਾ, ਕੋਈ ਨਾ ਜੀ, ਤੁਸੀਂ ਬੈਠੋ ਵਿੱਚ, ਅਸੀਂ ਕਾਲਜ ਜਾਣੇ, ਅਸੀਂ ਵੀ ਲੇਟ ਹੋਈ
ਕੋਈ ਨਹੀਂ ਪੁੱਤ, ਤੈਨੂੰ ਕਰਕੇ ਤਾਂ ਮੈਂ ਆ ਜਾਊਂਗਾ। ਕੰਜਰ ਦੇ ਮੁੱਛਾਂ ਨੂੰ ਵੱਟ ਦੇਈ ਜਾਂਦਾ ਬੈਠਾ।
ਕੋਈ ਨਾ ਮਾਤਾ, ਆ ਜਾ ਤੂੰ।
ਬਹਿ ਜਾ ਬੀਬੀ, ਬਹਿ ਜਾ।
ਬਹਿ ਜਾ। ਹੁਣ ਕਿ ਮਿੰਨਤਾਂ ਕਰਦੇ ਆ? ਉਹੀ ਆ ਜਿਹਨੂੰ ਫੜ ਕੇ
ਸਾਡਾ ਖਹਿੜਾ ਛੱਡ, ਆ ਜਾ, ਬਹਿ ਜਾ।
ਮੇਰੇ ਵੀਰ ਜੀ, ਮੇਰੇ ਭਾਈ ਜੀ, ਆਹ ਬਾਤੂਰ ਚ ਸਾਰੇ ਚਾਰ ਮਿੰਟ ਰਹਿ ਗਏ। ਆ ਸਾਡੀ ਕੰਪਨੀ ਕੋਲ ਸਮਾਨ ਤਿਆਰ ਕੀਤਾ ਹੈ। ਆ ਕੰਘਾ ਹੈ, ਆ ਕਰੀਮ ਹੈ, ਆ ਗੱਬਰ ਧਾਰਾ ਹੈ, ਆਹ ਕੈਂਚੀ ਹੈ, ਆਹ ਸਿਰ ਵਾਹੋਗੇ ਦੰਦੇ ਪਹਿਲਾਂ ਟੁੱਟ ਜਾਣਗੇ। ਆਹ ਮੂੰਹ ਤੇ ਕਰੀਮ ਲਾਉਂਗੇ ਰੰਗ ਨਾਲ ਦੀ ਨਾਲ ਕਾਲਾ ਹੋ ਜਾਏਗਾ। ਆਹ ਕੇਸ ਦੀ ਅੱਖ ਦੁਖਦੀ ਹੋਵੇ, ਅੱਖ 'ਚ ਲਾਲੀ ਹੋਵੇ, ਅੱਖ 'ਚ ਰੜਕ ਪੈਂਦੀ ਹੋਵੇ, ਆਹ ਗੱਬਰ ਧਾਰਾ ਪਾਓ, ਅੱਖ ਨਾਲ ਦੀ ਨਾਲ ਤੁਹਾਡੀ ਖਰਾਬ ਹੋ ਜਾਏਗੀ। ਹਾਂਜੀ ਵੀਰ ਜੀ, ਤੁਹਾਨੂੰ ਆ ਗਈ। ਆ ਲਓ, ਆ ਲਓ ਜੀ, ਲਓ ਜੀ। ਇਹ ਹਾਂਜੀ, ਆ ਭੈਣ ਜੀ ਕੰਘਾ ਚਾਹੀਦਾ ਜੀ? ਇਹ ਆ ਵੀਰ ਜੀ ਗੱਬਰ ਧਾਰਾ। ਹਾਂਜੀ ਹਾਂਜੀ ਵੀਰ ਜੀ, ਆ ਲਓ। ਆ ਦਸ ਰੁਪਏ ਕੱਢੀ, ਉਹ ਦਸ ਰੁਪਏ ਖੁੱਲੇ ਲਓ ਜੀ, ਲਓ। ਆ ਬਾਤ ਤੁਰਨ ਲੱਗ ਗਿਆ, ਛੇਤੀ ਕਰੋ। ਇਹ ਆ ਗਈ, ਇਹ ਆ ਲਓ, ਆ ਲਓ, ਲਓ ਵੀਰ ਜੀ, ਲਓ ਲਓ ਲਓ।
ਉਹ ਚੱਲ ਕੰਮ ਚੱਲ, ਟਾਈਮ ਹੋ ਗਿਆ ਤੇਰਾ, ਚੱਲ ਹੋਏ ਕਰ ਫਟਫਟ ਥੱਲੇ ਵਾਲਾ। ਗੱਬਰ ਧਾਰਾ ਵੇਚਣੀ ਆ।
ਓਏ ਆਪ ਤਾਂ ਤੁਸੀਂ ਭੁੱਖੇ ਮਰਦੇ, ਅਸੀਂ ਤਾਂ ਜਵਾਕ ਪਾਲਣੇ ਆ।
ਉਹ ਖਿੱਚ ਕੇ ਲਾ ਦੇ ਬੂਟੇ, ਲੇਟ ਬਹੁਤ ਦਾ ਟਾਈਮ ਅੱਗੇ ਆਪਾਂ ਕਰੋ ਚੱਕਣਾ ਮੋਗੇ ਵਾਲੀ ਬੱਸ ਦਾ, ਖਿੱਚ ਦੇ ਕਰਾ। ਹਾਂਜੀ ਭਾਈ, ਟਿਕਟ ਲਓ ਜੀ ਆਪਦੀ। ਕੀ ਹੈ ਜੀ ਇਹ? ਓਹੋ ਟੀਚਰ, ਤੁਸੀਂ ਤਾਂ ਭੈਣੇ ਮੇਰੀ ਗੱਲ ਸੁਣੋ, ਤੁਸੀਂ ਤਾਂ ਟਿਕਟ ਲੈ ਹੀ ਸਕਦੇ, ਸੱਤਰ ਅੱਸੀ ਹਜ਼ਾਰ ਤੁਹਾਡੀ ਤਨਖਾਹ ਜੇ ਫ੍ਰੀ ਦਾ ਮਤਲਬ ਤੁਸੀਂ ਤਾਂ ਸਾਡੇ ਤੇ ਮਾੜਾ ਮੋਟਾ ਰਹਿਮ ਕਰੋ।
ਤੇ ਸਰਕਾਰ ਨੇ ਸਾਰੀਆਂ ਲੇਡੀਜ਼ ਨੂੰ ਫ੍ਰੀ ਕੀਤਾ।
ਕੀਤਾ ਤਾਂ ਕੋਈ ਗੱਲ ਨਹੀਂ, ਤੁਸੀਂ ਮਾੜਾ ਮੋਟਾ, ਤੁਸੀਂ ਤਾਂ ਇੰਨੀ ਤਨਖਾਹ, ਸਰਕਾਰ ਨੇ ਤਾਂ ਜਿਹੜੇ ਜ਼ਰੂਰਤਮੰਦ ਆ ਉਹਨਾਂ ਵਾਸਤੇ ਫ੍ਰੀ ਕੀਤਾ, ਭੈਣਾਂ ਵਾਸਤੇ।
ਕਿਉਂ ਮੱਚੇ ਪਏ? ਕਿਉਂ ਸਾਰੀਆਂ ਸਵਾਰੀਆਂ ਨੂੰ ਤੁਸੀਂ ਸੁਬਾਹ ਦੇ ਲੜੀ ਜਾਂਦੇ? ਬਕਵਾਸ ਨਾ ਕਰੋ। ਜੇ ਆਧਾਰ ਕਾਰਡ ਤੁਸੀਂ ਨੋਟ ਕਰੋ ਤੇ ਬਸ ਖ- ਖਤਮ ਕਰੋ।
ਉਹ ਬੀਬੀ ਆਧਾਰ ਕਾਰਡ ਤਾਂ ਨੋਟ ਕਰੀ ਬੈਠੇ ਆ ਆਪਦਾ ਸੀ, ਜੇ ਮਾੜਾ ਮੋਟਾ ਰੱਬ ਤੋਂ ਤੁਸੀਂ ਅੱਧੀ ਟਿਕਟ ਹੀ ਲੈ ਲਿਆ ਕਰੋ।
ਅੱਛਾ ਫਿਰ ਦਫਾ ਹੋ, ਅੱਗੇ ਲੰਘ।
ਸਾਡੀ ਤਾਂ ਇੱਜ਼ਤ ਹੀ ਕੁੱਤਿਆਂ ਜਿੰਨੀ ਹੋ ਗਈ ਜਦੋਂ ਦਾ ਫ੍ਰੀ ਸਫ਼ਰ ਕੀਤਾ। ਹਾਂਜੀ ਬਾਈ, ਕਿੱਥੇ ਜਾਣਾ ਵੀਰੇ?
ਇੱਕ ਟਿਕਟ ਦੇ ਦੀ ਹਰੀ ਕੇ ਪੱਤਨ ਦੀ।
ਸ਼ੁਕਰ ਹੈ ਵਾਹਿਗੁਰੂ, ਸ਼ੁਕਰ ਹੈ ਵਾਹਿਗੁਰੂ, ਬੋਹਣੀ ਤਾਂ ਹੋਈ ਸਾਡੀ, ਸ਼ੁਕਰ ਹੈ ਦਾਤਿਆ। ਤੁਹਾਡੇ ਵਰਗੇ ਲੋਕਾਂ ਕਰਕੇ ਸਾਡੀਆਂ ਬੱਸਾਂ ਵੀਰੇ ਚੱਲ ਰਹੀਆਂ, ਸਾਡੇ ਜਵਾਕਾਂ ਦੇ ਢਿੱਡ ਪਲ ਰਹੇ ਆ। ਆ ਲੋ ਇੰਨੇ ਪੈਸੇ ਫੜੋ, ਕਰੀ ਮੈਂ ਬਕਾਇਆ ਲਿਖਦਾ, ਬਕਾਇਆ ਜੀ ਬੋਹਣੀ ਬੋਹਣੀ ਤੁਹਾਡੀ ਕੀਤੀ ਹੈ ਬਾਈ, ਬੋਹਣੀ ਕੀ ਜਮਾ ਨਹੀਂ ਰਹਿੰਦਾ, ਆਵਾਜ਼ ਮਾਰ ਕੇ ਬਕਾਇਆ ਦਵਾਂਗੇ ਵੀਰਾ ਤੇਰਾ।
ਬਕਾਇਆ ਦੇ ਦੀ ਬਈ, ਐਵੇਂ ਬਾਅਦ ਚ ਰਹਿ ਜਾਂਦਾ ਹੁੰਦਾ ਤੁਹਾਡਾ ਬਕਾਇਆ।
ਧੰਨਵਾਦ, ਧੰਨਵਾਦ।
ਚਲ ਆ ਤਾਂ ਸ਼ੁਕਰ ਆ ਬੋਗਿਆ, ਹਰੀ ਕੇ ਪੱਤਨ ਦਾ ਜੁਗਾੜ ਹੋ ਗਿਆ, ਇੱਕ ਸਵਾਰੀ ਤਾਂ ਮਿਲੀ। ਹਾਂ ਬਈ,
ਲਿਆ ਟਿਕਟ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਓ ਚਾਰਟ ਜੀ, ਆ ਲਓ ਪੈਨਸਲ, ਲਓ ਜੀ।
ਲਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਗੱਲ, ਇੱਕ ਟਿਕਟ ਕੱਟੀ ਅੱਜ?
ਬਾਈ ਜੀ ਇੱਕ ਹੀ ਕੱਟੀ ਹੈ ਟਿਕਟ ਜੀ।
ਤੇ ਕੀ ਗੱਲ, ਸਵਾਰੀਆਂ ਪੰਦਰਾਂ ਬੈਠੀਆਂ, ਟਿਕਟ ਇੱਕ ਹੈ, ਕੀ ਗੱਲ?
ਸਵਾਰੀਆਂ ਬਾਈ ਜੀ ਕੀ ਕਰਨਗੀਆਂ? ਇੱਧਰ ਆ ਬੀਬੀ ਪਹਿਲਾਂ ਤਾਂ ਇੰਨਾ ਸਾਡੇ ਨਾਲ ਕਲੇਸ਼ ਪਾ ਕੇ ਏਡੇ ਥਾਣੋ ਥਾਣੀ ਹੋਣ ਲੱਗੀ ਸੀ, ਤੇ ਆ ਭੈਣਾਂ ਇਹ ਵੀ ਸਾਰੀਆਂ ਟੀਚਰਾਂ ਨਾਲੇ ਇਹ ਕਹਿੰਦੀ ਸਾਡਾ ਫ੍ਰੀ ਕੀਤਾ ਮਾਨ ਸਾਹਿਬ ਨੇ, ਤੇ ਆ ਇੱਧਰ ਬਾਈ ਜੀ ਇਹਨਾਂ ਕਰਕੇ ਇੱਕ ਟਿਕਟ ਇਹਨਾਂ ਦੀ ਬਸ ਕਰਮਾਂ ਨਾਲ ਕੱਟੀ ਆ। ਸਾਰੇ ਪੜ੍ਹਨ ਲਿਖਣ ਵਾਲੇ ਇਹ ਤਾਂ ਹੁਣ ਹੀ ਦੇਖ ਲਓ।
ਕਿਤੇ ਕਿਤੇ ਖਾ ਖੂ ਤਾਂ ਨਹੀਂ ਗਏ ਸਾਰੀਆਂ?
ਨਹੀਂ ਬਾਈ ਜੀ ਨਹੀਂ, ਕੁਛ ਨਹੀਂ ਖਾਧਾ। ਇੱਕ ਦੋ ਮੁਲਾਜ਼ਮ ਸਿਵਲ ਦੇ ਬੈਠੇ ਆ, ਇੱਕ ਆ ਵਰਦੀ ਵਾਲਾ ਬਾਈ ਬੈਠਾ, ਇਹ ਪਤਾ ਨਹੀਂ ਟਿਕਟ ਲਊ ਕਿ ਨਾ ਲਊ, ਹਜੇ ਇਹਦਾ ਨਹੀਂ ਪਤਾ।
ਨਹੀਂ ਫਿਰ ਇੰਨੀਆਂ ਨੀ।
ਆ ਕਨੈਕਟਰ ਨਹੀਂ ਬਕਾਇਆ ਨਹੀਂ ਮੋੜਨ ਵਾਲੇ।
ਚਲ ਮੈਂ ਕਰਦਾ ਗੱਲ।
ਹਾਂਜੀ ਬਾਈ ਜੀ
ਹਾਂ।
ਟਿਕਟ ਲਿਆਓ। ਹਾਂ ਕੀ ਟਿਕਟ ਫੜਾਓ ਆਪਦਾ, ਪੈਸੇ ਕੱਢੋ ਕਰਾਂ।
ਮ- ਮੁਲਾਜ਼ਮ।
ਕੀ ਮੁਲਾਜ਼ਮ ਵੀਰੇ, ਟਿਕਟ ਲੱਗੂਗੀ ਇਹ ਚ ਮੁਲਾਜ਼ਮ ਦਾ ਕਾਰਡ ਦਾ ਆਪਣਾ ਪਾਓ।
ਵ- ਵਰਦੀ ਨਹੀਂ ਦੀਦੀ ਤੈਨੂੰ?
ਵਰਦੀ ਨਹੀਂ, ਬੋਚਰ ਦਿਖਾ ਦਿਓ, ਹੈਗਾ ਤਾਂ ਬੋਚਰ ਦਿਖਾ ਦਿਓ ਆਪਦਾ।
ਆਹ ਦੇਖ ਲੈ, ਕਾਰਡ ਦੇਖ ਲੈ।
ਬਾਈ ਜੀ ਕਾਰਡ ਨੂੰ ਮੈਂ ਚੱਟਣਾ, ਜਾਂ ਤਾਂ ਤੁਹਾਨੂੰ ਸਰਕਾਰ ਦਿੰਦੀ ਹੈ ਬੋਚਰ, ਉਹ ਬੋਚਰ ਕਿਉਂ ਨਹੀਂ ਦਿੰਦੇ ਤੁਸੀਂ?
ਉਹ ਵਾਊਚਰ ਹੈ ਨਹੀਂ ਗੇ ਯਾਰ।
ਬਾਈ ਚੁੱਪ ਕਰਕੇ ਟਿਕਟ ਲੈ ਯਾਰ, ਸਾਲਾ ਤਾਂ ਸਾਡੀ ਤਾਂ ਜੂਨ ਹੀ ਖਰਾਬ ਆ ਸਾਲਾ, ਜਿਹੜਾ ਦੇਖ ਲਓ ਸਾਨੂੰ।
ਮੈਂ ਤੂੰ ਗਾਲ ਕਿਹਨੂੰ ਕੱਢਦਾ ਓਏ? ਉਹ ਤੂੰ ਤੇਰੀ
ਤੈਨੂੰ ਨਹੀਂ ਗਾਲ ਕੱਢੀ ਸਾਲੀ ਥੱਲੇ ਤੂੰ ਇਹ ਮੇਰੀ ਗੱਲ ਸੁਣ ਲੈ, ਤੂੰ ਧੱਕਾ ਕਰੀ ਨਾ, ਤੂੰ ਧੱਕਾ ਕਰੀ ਨਾ, ਧੱਕਾ ਕਰੀ ਨਾ ਬਾਈ, ਧੱਕਾ ਕਰੀ ਨਾ ਤੂੰ।
ਉਹ ਕਿਹੜਾ ਹੈ?
ਬਾਈ ਬਚਾਓ ਯਾਰ, ਡਰਾਈਵਰ ਸਾਹਿਬ, ਉਸਤਾਦ।
ਪਾਸੇ ਆ ਬਾਈ, ਕੀ ਗੱਲ ਹੋ ਗਈ? ਉਹ ਪਰੇ ਹੋ ਤੂੰ ਕੀ। ਬਾਈ ਮਾਰਦਾ ਓਏ, ਮਾਰਦਾ ਓਏ, ਓ ਮਾਰਦਾ ਓਏ, ਓ ਮਾਰਦਾ ਲੋਕਾਂ।
ਦੇਖ ਲਓ ਲੋਕੋ, ਆ ਮੁਫਤ ਖੋਰੀ ਨੇ ਸਾਡੀ ਕੀ ਜੂਨ ਬਣਾਤੀ। ਕਿਸੇ ਟਾਈਮ ਸਾਨੂੰ ਉਸਤਾਦ ਜੀ, ਉਸਤਾਦ ਜੀ ਕਹਿ ਕੇ ਬੁਲਾਇਆ ਜਾਂਦਾ ਸੀ। ਜਿਹੜਾ ਹੁੰਦਾ ਸਾਡੇ ਛਿੱਤਰ ਮਾਰਦਾ, ਲੁੱਕ ਸਾਡੇ ਮੁੱਕੇ ਘਸੁੰਨ ਠੁੱਡੇ ਨਾਲ ਸਾਡੀ ਤਾਂ ਇੱਜ਼ਤ ਰਹਿ ਗਈ। ਜਿਹੜੇ ਵੀ ਕੌਮ ਦੇ ਵਿੱਚ, ਜਿਹੜੇ ਰਾਜ ਦੇ ਵਿੱਚ ਮੁਫਤ ਖੋਰੀ ਹੋਊਗੀ, ਉੱਥੇ ਆਹੀ ਕੰਜਰਖਾਨਾ, ਆਹੀ ਹਾਲ ਹੋਊਗਾ। ਲੋਕੋ, ਅਸੀਂ ਤਾਂ ਆਪਣੇ ਬੱਚਿਆਂ ਖਾਤਰ ਨੌਕਰੀ ਕਰਾਂਗੇ, ਪਰ ਸਾਡੇ ਨਾਲ ਇਹ ਵਤੀਰਾ ਕਦੋਂ ਤੱਕ ਅਸੀਂ ਬਰਦਾਸ਼ਤ ਕਰਾਂਗੇ? ਸਾਡੇ ਇੰਨੇ ਛਿੱਤਰ ਪਏ, ਸਾਡੀ ਕੋਈ ਇੱਜ਼ਤ ਨਹੀਂ ਸਮਾਜ ਦੇ ਵਿੱਚ। ਜਾਂ ਬਿਜਲੀ ਹੋ ਗਈ ਮੁਫਤ ਹੋ ਗਈ, ਕਣਕ ਮੁਫਤ ਹੋ ਗਈ, ਸਾਰਾ ਕੁਝ ਸਫ਼ਰ ਮੁਫਤ ਹੋ ਗਿਆ, ਤਾਂ ਦੇਸ਼ ਦਾ ਢਾਂਚਾ ਕਿੱਥੋਂ ਚੱਲੂਗਾ ਲੋਕੋ? ਕਿੱਥੋਂ ਇਕਨੋਮੀ ਇਨਫਰਾਸਟ੍ਰਕਚਰ ਕਿੱਥੋਂ ਆਪਣਾ ਕਾਮਯਾਬ ਹੋ ਸਕਦਾ ਹੈ? ਨਹੀਂ ਹੋ ਸਕਦਾ ਲੋਕੋ।